ਜੀ ਦਸ ਲੱਖ ਰੁਪਇਆ ਪਿਆ ਸੀ ਮੇਰੇ, ਪੰਤਾਲੀ ਤੋਲੇ ਮੈਨੇ ਕੁੜੀ ਵਾਸਤੇ ਗਹਿਣਾ, ਮੇਰੀ ਨੂੰਹ ਦਾ ਗਹਿਣਾ ਪਿਆ ਸੀਗਾ। ਮੈਨੂੰ ਉਹ ਧੱਕਾ ਦੇ ਕੇ ਮੇਰਾ ਸਾਰਾ ਕੁਝ ਬੈੱਡ 'ਚੋਂ ਕੱਢ ਕੇ ਲੈ ਗਿਆ ਉਹ। ਜਸਮਨ ਸੀ, ਪੰਜ ਛੇ ਮੁੰਡੇ ਸੀ ਉਹਦੇ ਨਾਲ।
ਟੋਟਲ ਕਿੰਨੇ ਬੰਦੇ ਸੀ?
ਵੀਰ ਜੀ ਹੋਣੇ ਆ ਚਾਲੀ ਪੰਜਾਹ ਬੰਦਿਆਂ ਮੰਗਵਾਏ, ਚਾਰ ਕੁ ਪੰਜ ਗੱਡੀਆਂ ਇੱਕੋ ਲਖਤ ਆ ਗਈਆਂ ਮੇਰੇ ਤੇ ਚੜ੍ਹ ਕੇ।
ਤੁਸੀਂ ਉੱਪਰ ਪੈਸੇ ਲੈਣੇ ਸੀ ਜਾਂ ਇਹ ਕਿਸ ਤਰ੍ਹਾਂ ਸੀ?
ਲੈਣੇ ਸੀ ਜੀ, ਲੈਣੇ ਸੀ ਵੀਰ ਜੀ, ਤਾਂ ਹੀ ਤਾਂ ਇੱਥੋਂ ਤੱਕ ਹੋ ਗਿਆ। ਪਿਆਰ ਨਾਲ ਕਿਹਾ ਸਾਡੇ ਨਾਲ ਗੱਲ ਕਰ ਲਓ, ਬੈਠ ਕੇ ਗੱਲ ਕਰੋ। ਸਾਨੂੰ ਮੈਨੂੰ ਦੋ ਮਹੀਨੇ ਹੋ ਗਏ ਮਿੰਨਤਾਂ ਕਰਦੀ ਨੂੰ ਉਹਨਾਂ ਦੀਆਂ ਵੀ ਮੇਰੇ ਨਾਲ ਗੱਲ ਕਰ ਲਓ, ਮੇਰੇ ਥੱਲੇ ਬੰਦੇ, ਅਸੀਂ ਜ਼ਿੰਮੇਵਾਰੀ ਲਈ ਹੈ ਲੋਕਾਂ ਦੀ, ਸਭ ਦੀ ਜ਼ਿੰਮੇਵਾਰੀ ਜਦੋਂ ਲਈ ਹੈ, ਗੱਲ ਕਰੋ ਬੈਠ ਕੇ ਆ ਕੇ ਸਾਡੇ ਨਾਲ।
ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਹੋਈ ਹੋਈ ਹੈ ਜੀ, ਬਾਕੀ ਇਹਨਾਂ ਨੂੰ ਪਤਾ ਲੈ ਗਈ ਜੀ, ਪਰ ਉਹ ਛੁੱਟਣੇ ਨਹੀਂ ਚਾਹੀਦੇ, ਬਾਹਰ ਨਹੀਂ ਆਣੇ। ਮੇਰੀ ਇੰਨੀ ਹੱਥ ਬੰਨ੍ਹ ਕੇ ਬੇ
ਕੀ ਗੱਲ ਹੋਈ ਸੀ ਉਰੇ?
ਅਸੀਂ ਨਾ ਅੰਦਰ ਬੈਠੇ ਤੇ ਬਾਹਰ ਤੋਂ ਆਏ ਜੀ ਬੰਦੇ, ਮਤਲਬ ਪੱਚੀ ਤੀਹ ਬੰਦੇ ਹੋਣੇ, ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ। ਅਸੀਂ ਆਪਣੀ ਜਾਨ ਬਚਾ ਕੇ ਪਿੱਛੇ ਆ ਗਏ। ਮਤਲਬ ਫਿਰ ਕਿਆ ਹੋਇਆ ਪਿੱਛੇ ਕਿਆ ਨਹੀਂ, ਮਾਰ ਮੂਰ ਕੇ ਫਿਰ ਚਲੇ ਗਏ ਜੀ। ਅਸੀਂ ਆਪਣੀ ਜਾਨ ਬਚਾਈ ਹੈ ਵੀਰ ਜੀ।
ਪਰ ਪਰਸਨ ਲਾ ਲਓ, ਕਿਸੇ ਦਾ ਦਸ ਲੱਖ, ਕਿਸੇ ਦਾ ਵੀਹ ਲੱਖ, ਕਿਸੇ ਦਾ ਚਾਲੀ ਲੱਖ, ਕਿਸੇ ਦਾ ਪੰਜਾਹ ਲੱਖ, ਕਿਸੇ ਦਾ ਗੋਲਡ ਗਹਿਣੇ ਧਰਵਾ ਕੇ ਬੈਂਕਾਂ 'ਚ, ਕਿਸੇ ਦਾ ਘਰ ਗਿਰਵੀ ਧਰਾ ਕੇ, ਬਹੁਤ ਜ਼ਿਆਦਾ ਲੋਕਾਂ ਦੀਆਂ ਅਮਾਉਂਟਾਂ ਅੰਦਰ ਵੜ ਵੜ ਲਾਈਆਂ ਨੇ। ਅਮਨਦੀਪ ਕੌਰ ਨੇ, ਜੋਤੀ ਨੇ ਤੇ ਉਹਨਾਂ ਦਾ ਬੇਟਾ ਤੇ ਪੂਰਾ ਉਹਨਾਂ ਦਾ ਪਰਿਵਾਰ, ਹੁਣ ਸਹੁਰਾ ਪਰਿਵਾਰ ਉਹਨਾਂ ਦੇ ਸਾਰੇ ਨਾਲ ਰਲੇ ਹੋਏ ਨੇ।
ਸਾਡੇ ਸਾਡਾ ਤੀਹ ਲੱਖ ਹੈ ਜੀ ਬਾਰਾਂ ਦਾ ਸਾਡਾ।
ਹਾਂਜੀ, ਸਾਡੀ ਕੁੜਮਣੀ ਦਾ।
ਦਸ ਲੱਖ ਸਾਡਾ, ਤੇਰਾਂ ਲੱਖ ਮੇਰੀ ਕੁੜਮਣੀ ਦਾ, ਨੌਂ ਲੱਖ ਮੇਰੇ ਨੂੰਹ ਦਾ, ਮਾਮੀ ਦਾ।
ਆਂਟੀ, ਜਦੋਂ ਇੰਨੀਆਂ ਵੱਡੀਆਂ ਅਮਾਉਂਟ
ਰਜਿਸਟਰੀ ਲੈ ਲਓ, ਮੈਂ ਬੈਠੀ ਹਾਂ, ਮੈਂ ਮਕਾਨ ਵੇਚ ਕੇ ਤਾਂ ਨਹੀਂ ਜਾਣ ਲੱਗੀ। ਆਹ ਦੋ ਦੋ ਲੱਖ, ਤਿੰਨ ਤਿੰਨ ਲੱਖ ਤਾਂ ਹੁਣ ਲਵਾਇਆ, ਦੋ ਮਹੀਨੇ ਹੋ ਗਏ। ਪੰਜ ਲੱਖ ਮੇਰੀ ਮੁੰਡੇ ਦੀ ਇਹਨੇ ਕੁੜਮਣੀ ਨੇ ਲਾਇਆ।
ਮਤਲਬ ਇਹਨੂੰ ਆਪਾਂ ਚਿੱਟ ਫੰਡ ਘੁਟਾਲੇ ਕਹਿ ਸਕਦੇ ਹਾਂ ਵੀ ਜਿਵੇਂ ਪਹਿਲਾਂ ਐਲ ਮਤਲਬ
ਚਾਰ ਜਾਣੇ ਸਾਡੇ ਕੋਲ ਪ੍ਰੂਫ ਵੀ ਹੈਗੇ। ਹਾਂਜੀ, ਸਾਡੇ ਸਾਰੇ ਸਾਡੇ ਕੋਲ
ਚਾਰ ਰਾਤ ਜਿੰਨੇ
ਕੇ ਉਹਨਾਂ ਦੇ ਹੈ ਪੈਸੇ ਚੱਕ ਕੇ ਲੈ ਗਏ ਦਿਨ ਦਿਹਾੜੇ ਦੋ ਵਜੇ ਦਾ, ਦੁਪਹਿਰ ਦਾ ਦੋ ਵਜੇ ਦਾ ਟਾਈਮ ਹੈ, ਰਾਤ ਦਾ ਟਾਈਮ ਨਹੀਂ ਹੈ ਕਿ ਇੰਨੀ ਗੁੰਡਾਗਰਦੀ ਹੋ ਰਹੀ ਹੈ।
ਇਹਨਾਂ ਦੀ ਰਾਤ ਦੀਆਂ ਪਲੈਨਿੰਗਾਂ ਚੱਲ ਰਹੀਆਂ ਨੇ, ਰਾਤ ਵੀ ਆਏ ਨੇ ਗਿਆਰਾਂ ਵਜੇ।
ਰਾਤ ਗਿਆਰਾਂ ਤੋਂ ਪੂਰੇ ਡੇਢ ਵਜੇ ਦਾ ਟਾਈਮ ਹੈ ਜੀ।
ਨਹੀਂ ਜਿਹੜੀ
ਸੰਦੀਪ ਜੀ, ਕੀ ਗੱਲਬਾਤ ਹੋਈ ਸੀ ਅੱਜ ਉਰੇ?
ਆ ਤੁਸੀਂ ਦੇਖਿਆ ਹੋਣਾ, ਮੈਂ ਵੀ ਹੁਣੀ ਆਇਆ, ਮੈਂ ਦੇਖਿਆ ਤਿੰਨ ਚਾਰ ਬੰਦਿਆਂ ਦੇ ਘਰ ਭੰਨੇ ਪਏ ਆ। ਇਹ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹ ਸਰੇਆਮ ਜਿੰਨਾ ਕੁ ਇੰਨਾ ਬੁਰਾ ਹਾਲ ਇਹ ਕਰਕੇ ਗਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਇਹਦਾ ਮਸਲਾ ਹੱਲ ਕੀਤਾ ਜਾਵੇ। ਇੱਕ ਬੰਦੇ ਦੇ ਉਹਨੂੰ ਘੇਰ ਕੇ ਇਹਨਾਂ ਨੇ ਲੱਤਾਂ ਵੀ ਤੋੜਤੀਆਂ, ਉਹਨਾਂ ਦੀ ਬਾਹਾਂ ਵੀ ਤੋੜੀਆਂ। ਜਦ ਤੱਕ ਉਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਘਰ ਵੜ ਕੇ ਇਹ ਕਾਰਵਾਈ ਕੀਤੀ ਹੈ, ਇਹ ਜਦ ਤੱਕ ਨਹੀਂ ਕਰੇਂਗੇ, ਅਸੀਂ ਵੀ ਕਹਿੰਦੇ ਆ ਜੇ ਅੱਜ ਉਹ ਪਰਚਾ ਦਰਜ ਕਰਦੇ ਆ ਠੀਕ ਹੈ, ਨਹੀਂ ਤਾਂ ਕੱਲ ਤੋਂ ਅਸੀਂ ਸਾਰਾ ਧਰਨਾ ਲਾ ਕੇ ਬੈਠਾਂਗੇ। ਜਦ ਤੱਕ ਇਹਨਾਂ ਦੀ ਪ੍ਰੋਪਰ ਕਾਰਵਾਈ ਨਹੀਂ ਹੋਏਗੀ, ਅਸੀਂ ਕਿੱਥੇ ਨਹੀਂ ਜਾਵਾਂਗੇ।
ਹਾਂ।
ਕੀ ਲੱਗਦਾ ਸੰਦੀਪ ਜੀ, ਕਿਹਦੇ ਸ਼ਹਿ ਤੇ ਇਹ ਸਭ ਚੀਜ਼ਾਂ ਹੋ ਰਹੀਆਂ ਜੋ ਗੁੰਡਾ ਨਾਚ ਸਰੇਆਮ ਜਿਹੜੇ ਅੱਜ ਪਟਿਆਲੇ ਸ਼ਹਿਰ ਵਿੱਚ ਦੇਖਣ ਨੂੰ ਮਿਲਿਆ?
ਆ ਤੁਸੀਂ ਦੇਖ ਹੀ ਰਹੇ ਹੋ, ਪ੍ਰਸ਼ਾਸਨ ਦਾ ਕਿਸੇ ਨੂੰ ਡਰ ਹੀ ਨਹੀਂ ਹੈ। ਲੋਕੀ ਮਤਲਬ ਕਿ ਲੋਕੀ ਸਮਝ ਹੀ ਨਹੀਂ ਰਹੇ, ਬੰਦੇ ਨੂੰ ਬੰਦਾ ਨਹੀਂ ਸਮਝ ਰਹੇ। ਤੁਸੀਂ ਦੇਖ ਰਹੇ ਹੋ ਨੇ ਕਦੀ ਕਿਹਦਾ ਕਤਲ ਕਰਤਾ, ਕਦੀ ਕਿਹਦਾ ਕਤਲ ਕਰਤਾ। ਇਹ ਤਾਂ ਲੋਕਾਂ ਨੇ ਖੇਡ ਬਣਾ ਰੱਖੀ ਹੈ। ਆ ਹੁਣ ਇਹ ਗਰੀਬ ਬੰਦੇ ਜਿਹੜੇ ਬੰਦੇ ਰਹਿੰਦੇ ਆ, ਇਹ ਮਤਲਬ ਕਿ ਰਹਿ ਰਹਿ ਨਹੀਂ ਸਕਦੇ, ਸੇਫ ਨਹੀਂ ਰਹਿ ਸਕਦੇ ਉਰੇ। ਇੰਨੀ ਕੀ ਗੁੰਡਾਗਰਦੀ ਹੋ ਗਈ। ਨਾ ਨਾ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਮੈਂ ਮੈਂ ਸਾਰੇ ਮਹੱਲੇ ਦੇ ਨਿਵਾਸੀਆਂ ਨਾਲ ਕਹਿੰਦਾ, ਮੈਂ ਬੈਠਾਂਗਾ ਜਦ ਤੱਕ ਜਦ ਤੱਕ ਕਾਰਵਾਈ ਨਹੀਂ ਹੁੰਦੀ, ਨਾਲ ਮੈਂ ਸਾਰਾ ਦਿਨ ਬੈਠਾਂਗਾ ਜੀ।
ਸਾਡੇ ਘਰੋਂ ਜੀ ਸਮਾਨ।